ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਅੱਜ ਜੀ ਕਾਫੀ ਟਾਈਮ ਬਾਅਦ ਲੈ ਕੇ ਆਏ ਜੀ ਤੁਹਾਡੇ ਲਈ ਨਵੀਂ ਕਲੈਕਸ਼ਨ। ਤੁਹਾਨੂੰ ਪਤਾ ਹੀ ਕਿ ਆਪਾਂ ਲਾਈਵ ਆ ਰਹੇ ਸੀ ਕਾਫੀ ਦਿਨਾਂ ਤੋਂ, ਹਨਾ, ਤੇ ਕਾਫੀ ਭੈਣਾਂ ਦਾ ਬਹੁਤ ਵਧੀਆ ਰਿਸਪੌਂਸ ਰਿਹਾ ਸੀ ਮੇਰੇ ਲਾਈਵ ਦੇ ਵਿੱਚ, ਤੇ ਸਾਰਿਆਂ ਦਾ thank you ਕਰਨਾ ਚਾਹੁੰਦੀ ਹਾਂ ਮੈਂ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਇੱਥੇ ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਣਾ ਚਾਹਾਂਗੀ ਕਿ ਜਿਹੜੀ ਵੀ ਅਸੀਂ ਵੀਡੀਓ ਅਪਲੋਡ ਕਰਦੇ ਹਾਂ, ਉਸ ਵੀਡੀਓ ਦੇ ਵਿੱਚ ਜੋ ਵੀ ਫੈਬਰਿਕ ਹੁੰਦਾ ਉਹਦੇ ਬਾਰੇ ਦੱਸਿਆ ਹੁੰਦਾ, ਫੈਬਰਿਕ ਕਿਵੇਂ ਦਾ ਰਹੇਗਾ, ਵਿਦਆਊਟ ਲਾਈਨਿੰਗ ਬਣਨਗੇ ਸੂਟ ਜਾਂ ਵਿਦ ਲਾਈਨਿੰਗ ਬਣਨਗੇ, ਵਿਦਆਊਟ ਦੁਪੱਟਾ ਨੇ ਸੂਟ ਜਾਂ ਵਿਦ ਦੁਪੱਟਾ ਨੇ ਸੂਟ। ਤੇ ਵੀਡੀਓ ਮੇਰੀਆਂ ਭੈਣਾਂ ਸਕਿਪ ਕਰਕੇ ਨਾ ਦੇਖਿਆ ਕਰੋ, ਵੀਡੀਓ ਸਾਰੀ ਦੇਖਿਆ ਕਰੋ। ਫਿਰ ਜਦੋਂ ਤੁਸੀਂ ਸਾਰੀ ਵੀਡੀਓ ਨਹੀਂ ਦੇਖਦੇ ਤੇ ਉਸ ਵੀਡੀਓ ਦੇ ਵਿੱਚ ਕੁਝ ਗੱਲਾਂ ਮਿਸ ਹੋ ਜਾਂਦੀਆਂ, ਫਿਰ ਤੁਸੀਂ ਮੈਨੂੰ ਸਪੈਸ਼ਲ ਕਮੈਂਟ ਕਰਕੇ ਪੁੱਛਦੇ ਹੋ ਕਿ ਦੀਦੀ ਇਹ ਫੈਬਰਿਕ ਕਿਵੇਂ ਆ, ਕਿਵੇਂ ਸੂਟ ਬਣਨਗੇ। ਤੇ ਇਸ ਦਾ ਕਾਰਨ ਇਹ ਹੈ ਕਿ ਵੀਡੀਓ ਸਕਿਪ ਨਾ ਕਰਿਆ ਕਰੋ, ਸਾਰੀ ਦੇਖਿਆ ਕਰੋ ਜਰੂਰ, ਠੀਕ ਹੈ ਜੀ। ਤੇ ਸਕਰੀਨ ਦੇ ਉੱਪਰ ਹੀ ਤੁਹਾਨੂੰ ਮੇਰਾ WhatsApp number show ਹੋ ਰਿਹਾ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇੱਥੇ ਮੈਂ ਦੱਸਣਾ ਚਾਹਾਂਗੀ, ਕਾਫੀ ਭੈਣਾਂ ਦੇ ਕਮੈਂਟ ਨੇ, ਦੀਦੀ ਆਪਾਂ ਸੂਟ ਆਰਡਰ ਕਿਵੇਂ ਕਰੀਏ? ਦੇਖੋ, ਅਸੀਂ ਜਿਹੜੀ ਵੀ ਵੀਡੀਓ ਬਣਾਉਂਦੇ ਹਾਂ, ਵੀਡੀਓ ਦੇ ਵਿੱਚ ਜੋ ਵੀ ਜਾਣਕਾਰੀ ਹੈ ਸਾਰੀ ਦਿੱਤੀ ਹੁੰਦੀ ਹੈ ਕਿ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਪਿਕ ਸੈਂਡ ਕਰ ਦੇਣੀ ਹੈ ਤੇ ਤੁਸੀਂ ਦੱਸਣਾ ਕਿ ਇਹ ਸੂਟ ਅਸੀਂ ਬਾਈ ਕਰਨਾ ਹੈ, ਤੇ ਜੋ ਪੇਮੈਂਟ ਦਾ ਮੈਥਡ ਹੈ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ WhatsApp ਤੇ, ਤੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਕਲੈਕਸ਼ਨ ਹੈ ਉਹ ਤੁਹਾਨੂੰ ਦਿਖਾਉਣਾ ਸ਼ੁਰੂ ਕਰਦੇ ਹਾਂ। ਤੇ ਅੱਜ ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ ਜੀ ਕਾਫੀ ਟਾਈਮ ਬਾਅਦ। ਜਿਵੇਂ ਤੁਹਾਨੂੰ ਪਤਾ ਕਿ ਗਰਮੀ ਵੱਧਦੀ ਜਾ ਰਹੀ ਹੈ, ਗਰਮੀ ਵਧਣ ਦੇ ਕਾਰਨ ਅਸੀਂ ਤੁਹਾਡੇ ਲਈ ਬਹੁਤ ਪਿਆਰੇ ਪਿਆਰੇ ਪ੍ਰਿੰਟ ਲੈ ਕੇ ਆਏ ਹਾਂ ਜੀ। ਅੱਜ ਵਾਲੇ ਸੂਟ ਸਾਰੇ ਹੀ ਰਹਿਣਗੇ ਮੈਚਿੰਗ ਤੇ ਵਿਦਆਊਟ ਦੁਪੱਟਾ ਸੂਟ ਰਹਿਣਗੇ, ਮੈਂ ਤੁਹਾਨੂੰ ਪਹਿਲਾਂ ਦੱਸਦਾ। ਤੇ ਇਹ ਜਿਹੜੀ ਕਲੈਕਸ਼ਨ ਰਹੇਗੀ ਜੀ ਅੱਜ ਵਾਲੀ, ਟੀਸਟਾ ਦੀ ਕਲੈਕਸ਼ਨ ਰਹੇਗੀ, ਠੀਕ ਹੈ ਜੀ। ਮੈਚਿੰਗ ਸੂਟ ਨੇ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ। ਤੇ ਇਹਦੇ ਨਾਲ ਜੇ ਤੁਸੀਂ ਮੇਰੇ ਕੋਲ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ ਅਲੱਗ ਤੋਂ, ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ, ਠੀਕ ਹੈ ਜੀ। ਜੋ ਦੁਪੱਟੇ ਦੇ ਚਾਰਜੇਸ ਨੇ ਉਹ ਅਲੱਗ ਰਹਿਣਗੇ। ਤੇ ਬਹੁਤ ਹੀ ਪਿਆਰੇ ਸੂਟ ਨੇ ਜੀ, ਭੈਣਾਂ ਦੇ ਸਾਰੀਆਂ ਦੇ ਬਜਟ ਦੇ ਵਿੱਚ ਨੇ। ਲਓ ਜੀ, ਮੈਂ ਤੁਹਾਨੂੰ ਨਾ ਪਹਿਲਾਂ ਸਟੈਪ ਚੈੱਕ ਕਰਵਾ ਦਾਂ। ਚੈੱਕ ਕਰੋ ਜੀ, ਟੀਸਟਾ ਦੀ ਕਲੈਕਸ਼ਨ ਰਹੇਗੀ ਸਾਰੀ। ਕਲਰ ਬਹੁਤ ਹੀ ਪਿਆਰਾ, ਕੈਮਰੇ ਦੇ ਵਿੱਚ ਤੁਹਾਨੂੰ ਇਹਦਾ ਕਲਰ ਐਕੂਰੇਟ ਦਿਖ ਰਿਹਾ, ਮਹਿਰੂਨ ਕਲਰ ਹੈ। ਤੇ ਇਹਦੀ ਖਾਸ ਗੱਲ ਇਹ ਹੈ ਜੀ, ਤੁਸੀਂ ਇਹਨੂੰ ਵਿਦਆਊਟ ਲਾਈਨਿੰਗ ਬਣਵਾ ਸਕਦੇ ਹੋ। ਬਾਕੀ ਚੋਇਸ ਤੁਹਾਡੀ ਹੈ, ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ ਕਿ ਨਹੀਂ। ਜਿਹੜੀਆਂ ਸਾਡੀਆਂ ਬਾਹਰ ਵਾਲੀਆਂ ਭੈਣਾਂ ਦਾ ਆਰਡਰ ਸਾਡੇ ਕੋਲ ਚੱਲ ਰਿਹਾ, ਉਹ ਲਾਈਨਿੰਗ ਲਾਈਕ ਕਰਦੀਆਂ ਨੇ ਕਈ। ਤੇ ਅਗਰ ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ ਦੱਸ ਸਕਦੇ ਹੋ। ਤੇ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ, ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਫਸਟ ਕਲਰ, ਫਸਟ ਪ੍ਰਿੰਟ check ਕਰੋ, ਟੀਸਟਾ ਦੀ ਕਲੈਕਸ਼ਨ ਹੈ, ਬਹੁਤ ਹੀ ਪਿਆਰੀ। ਮੈਚਿੰਗ ਸੂਟ ਨੇ ਜੀ ਇਹ, ਆਲ ਓਵਰ ਨਹੀਂ ਹੈ, ਮੈਚਿੰਗ ਹੀ ਪਿੱਛੋਂ ਹੀ ਆਏ ਨੇ, ਮੈਚਿੰਗ ਸੂਟ ਰਹਿਣਗੇ, ਠੀਕ ਹੈ ਜੀ। 2.5 ਮੀਟਰ ਦੀ ਕੱਟ ਰਹੇਗੀ, 2.5 ਮੀਟਰ ਦੀ ਬਾਟਮ ਦੀ ਕੱਟ ਰਹੇਗੀ। ਬਾਟਮ ਦਾ ਫੈਬਰਿਕ ਵੀ ਬਹੁਤ ਜ਼ਿਆਦਾ ਸੌਫਟ ਹੈ।
ਤੇ ਸਾਰੀ ਟੀਸਟਾ ਦੀ ਕਲੈਕਸ਼ਨ ਹੈ ਜੀ, ਕੋਈ ਵੀ ਤਾਂ ਡਾਊਟ ਨਹੀਂ ਹੈਗਾ। ਫਿਰ ਵੀ ਤੁਸੀਂ ਕੁਝ ਮੈਨੂੰ ਪੁੱਛਣਾ ਚਾਹੁੰਦੇ ਹੋ ਤਾਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਲਓ ਜੀ, ਮਹਿਰੂਨ ਕਲਰ ਹੈ ਫਸਟ। ਪ੍ਰਿੰਟ ਚੈੱਕ ਕਰੋ ਜੀ, ਪ੍ਰਿੰਟ ਬਹੁਤ ਹੀ ਪਿਆਰਾ, ਕੋਈ ਪ੍ਰਿੰਟ ਨਹੀਂ ਛੱਡਣ ਵਾਲਾ। ਇਹਨੂੰ ਤੁਸੀਂ ਡਿਜ਼ਾਈਨਰ ਸੂਟ ਬਣਵਾਉਣਾ ਚਾਹੁੰਦੇ ਹੋ, ਤੁਸੀਂ ਲੈਸਸ ਵਗੈਰਾ ਨਾਲ ਡਿਜ਼ਾਈਨ ਕਰਵਾ ਸਕਦੇ ਹੋ। ਤੁਸੀਂ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ, ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਕਲਰ ਚੈੱਕ ਕਰੋ ਜੀ, ਕਲਰ ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਸੋਹਣਾ ਲੱਗ ਰਿਹਾ ਕਲਰ। ਅਗਰ ਤੁਸੀਂ ਮੇਰੇ ਕੋਲ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ, ਬਿਨਾਂ ਸਟਿਚਿੰਗ ਤੋਂ ਬਾਏ ਕਰ ਸਕਦੇ ਹੋ। ਬਹੁਤ ਹੀ ਪਿਆਰੇ ਸੂਟ ਨੇ ਜੀ, ਗਰਮੀਆਂ ਦੇ ਅਕੋਰਡਿੰਗ। ਜਿਵੇਂ ਤੁਹਾਨੂੰ ਪਤਾ ਕਿ ਸਮਰ ਦਾ ਮੌਸਮ ਚੱਲ ਰਿਹਾ, ਗਰਮੀ ਵੱਧਦੀ ਜਾ ਰਹੀ ਹੈ ਤੇ ਬਹੁਤ ਸੌਫਟ ਫੈਬਰਿਕ ਹੈ ਜੀ, ਬਿਲਕੁਲ ਮੁਲਾਇਮ ਹੈ ਜੀ, ਸੌਫਟ ਹੈ। ਵਿਦਆਊਟ ਲਾਈਨਿੰਗ ਸੂਟ ਆਰਾਮ ਨਾਲ ਬਣ ਜਾਣਗੇ ਜਿਹੜੀਆਂ ਸਾਡੀਆਂ ਇੰਡੀਆ ਵਾਲੀਆਂ ਭੈਣਾਂ ਨੇ। ਲਓ ਜੀ, ਸਕਰੀਨਸ਼ਾਟ ਪਲੀਜ਼ ਕਲੀਅਰ ਲਿਓ। ਸਕਰੀਨਸ਼ਾਟ ਲੈਂਦੇ ਵਕਤ ਨਾ ਸਕਰੀਨਸ਼ਾਟ ਥੋੜਾ ਜਿਹਾ ਨਾ ਜਿਵੇਂ ਆਂਦਾ ਨਹੀਂ ਸਾਫ਼, ਤੇ ਫਿਰ ਆਪਾਂ ਨੂੰ ਥੋੜਾ ਜਿਹਾ ਪ੍ਰਿੰਟ ਔਰ ਕਲਰ ਦਾ ਪਤਾ ਨਹੀਂ ਚੱਲਦਾ। ਲਓ ਜੀ, ਚੈੱਕ ਕਰ ਲਓ ਜੀ, ਪ੍ਰਿੰਟ ਬਹੁਤ ਹੀ ਪਿਆਰਾ ਹੈ। ਇਹ ਅੱਜ ਵਾਲੀ ਕਲੈਕਸ਼ਨ ਦਾ ਫਰਸਟ ਸੂਟ ਤੇ ਇਹਦੇ ਪ੍ਰਾਈਸ ਤੁਹਾਨੂੰ ਉੱਪਰ ਹੀ ਸ਼ੋ ਹੋ ਰਹੇ ਨੇ, ਠੀਕ ਹੈ ਜੀ। ਲਓ ਜੀ, ਮੈਚਿੰਗ ਸੂਟ ਨੇ ਸਾਰੇ ਇਹ। ਫਿਰ ਵੀ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਮੈਨੂੰ WhatsApp ਤੇ ਪੁੱਛ ਸਕਦੇ ਹੋ। ਇਹ ਆ ਗਿਆ ਜੀ ਆਪਣਾ ਫਰਸਟ ਕਲਰ, ਬਹੁਤ ਪਿਆਰਾ, ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ। ਇਹਦੇ ਨਾਲ ਤੁਸੀਂ ਦੁਪੱਟਾ ਟਾਈ ਐਂਡ ਡਾਈ ਰੱਖਣਾ ਚਾਹੁੰਦੇ ਹੋ ਜਾਂ ਤੁਸੀਂ ਪਲੇਨ ਰੱਖਣਾ ਚਾਹੁੰਦੇ ਹੋ, ਜਿਹੜੀਆਂ ਭੈਣਾਂ ਨੇ ਸਾਡੇ ਕੋਲ ਦੁਪੱਟਾ ਬਾਏ ਕਰਨਾ, ਉਹ ਤੁਸੀਂ ਮੈਨੂੰ ਦੱਸ ਸਕਦੇ ਹੋ। ਇਹ ਆ ਗਿਆ ਜੀ ਆਪਣਾ ਫਰਸਟ ਪ੍ਰਿੰਟ, ਫਰਸਟ ਕਲਰ। ਤੇ ਲਓ ਜੀ, ਇਹ ਆ ਗਿਆ ਸੈਕੰਡ ਕਲਰ, ਬਹੁਤ ਹੀ ਪਿਆਰਾ ਜੀ, ਗ੍ਰੀਨ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ ਵੀ। ਸਾਰੇ ਫਲਾਵਰ ਬਣੇ ਹੋਏ ਨੇ ਸ਼ਰਟ ਦੇ ਵਿੱਚ। ਲਓ ਜੀ, 2.5-2.5 ਮੀਟਰ ਦੀ ਕੱਟ ਹੈ, ਵਿਦਆਊਟ ਦੁਪੱਟਾ ਸੂਟ ਰਹਿਣਗੇ ਸਾਰੇ ਤੇ ਵਿਦਆਊਟ ਲਾਈਨਿੰਗ ਬਣਨਗੇ ਜੀ ਇਹ ਸੂਟ, ਬਾਕੀ ਤੁਹਾਡੀ ਚੋਇਸ ਹੈ ਜੀ। ਪ੍ਰਿੰਟ ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਕਲਰ ਸਾਰੇ ਬਹੁਤ ਡਿਫਰੈਂਟ ਲੈ ਕੇ ਆਏ ਆ ਜੀ ਤੁਹਾਡੇ ਲਈ। ਬਾਟਮ ਦਾ ਕਲਰ ਚੈੱਕ ਕਰੋ, ਬਹੁਤ ਪਿਆਰਾ ਲੱਗ ਰਿਹਾ, ਬਹੁਤ ਖਿਲ ਕੇ ਆ ਰਿਹਾ ਜੀ ਕਲਰ। ਲਓ ਜੀ, ਟੀਸਟਾ ਕਲੈਕਸ਼ਨ ਹੈ, ਫਿਰ ਵੀ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਲਓ ਜੀ, ਸਟੈਂਪ ਲੱਗੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਜੋ ਤੁਸੀਂ ਕਲਰ ਕੈਮਰੇ 'ਚ ਦੇਖ ਰਹੇ ਹੋ, ਉਹੀ ਕਲਰ ਤੁਹਾਡੇ ਘਰ ਤੱਕ ਪਹੁੰਚੇਗਾ ਤੇ ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋ ਹੋ ਰਹੇ ਨੇ। ਲਓ ਜੀ, ਲੈ ਕੇ ਸਕਰੀਨਸ਼ਾਟ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਜੇ ਤੁਸੀਂ ਮੇਰੇ ਕੋਲ ਦੁਪੱਟਾ ਬਾਏ ਕਰਨਾ, ਤੁਸੀਂ ਡਾਈ ਕਰਵਾ ਕੇ ਲੈਣਾ ਜਾਂ ਵਿਦਆਊਟ ਡਾਈ ਲੈਣਾ, ਇਹ ਵੀ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਸੈਕਿੰਡ ਕਲਰ ਆ ਗਿਆ ਇਹ ਵਾਲਾ। ਬਹੁਤ ਪਿਆਰੀ ਕਲੈਕਸ਼ਨ ਹੈ ਜੀ, ਸੂਟ ਬਿਲਕੁਲ ਵੀ ਛੱਡਣ ਵਾਲੇ ਨਹੀਂ। ਜਲਦੀ ਤੋਂ ਜਲਦੀ ਤੁਸੀਂ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਥਰਡ ਕਲਰ ਆ ਗਿਆ ਜੀ।
ਚਲੋ ਜੀ, ਨੈਕਸਟ ਕਲਰ ਚੈੱਕ ਕਰੋ। ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ, ਡਾਰਕ ਔਰ ਲਾਈਟ ਦਾ ਕੰਬੀਨੇਸ਼ਨ ਹੈ, ਵਿੱਚ ਡਾਰਕ ਫਲਾਵਰ ਬਣੇ ਹੋਏ ਨੇ। ਲਓ ਜੀ, ਆਪਣੇ ਤੁਹਾਨੂੰ ਮੈਂ ਜਿੰਨੇ ਸੂਟ ਦਿਖਾ ਰਹੀ ਹਾਂ, ਸਾਰਿਆਂ ਦੇ ਉੱਪਰ ਸਟੈਂਪ ਹੈ, ਸਟੈਂਪ ਚੈੱਕ ਕਰ ਲਓ ਜੀ। ਪਹਿਲਾਂ ਸਟੈਂਪ ਚੈੱਕ ਕਰੋ ਜੀ। ਟੀ ਸਟਾਰ ਦੀ ਕਲੈਕਸ਼ਨ ਰਹੇਗੀ ਜੀ ਸਾਰੀ, ਮੈਚਿੰਗ ਸੂਟ ਰਹਿਣ ਵਾਲੇ ਨੇ ਅੱਜ ਵਾਲੇ ਸਾਰੇ ਹੀ, ਵਿਦਆਊਟ ਦੁਪੱਟਾ ਨੇ ਜੀ। ਤੇ ਇਹ ਸਪੈਸ਼ਲ ਵਿਦਆਊਟ ਲਾਈਨਿੰਗ ਬਣਨਗੇ। ਜਿਹੜੀਆਂ ਸਾਡੀਆਂ ਇੰਡੀਆ ਵਾਲੀਆਂ ਭੈਣਾਂ ਨੇ, ਸਾਡੀਆਂ ਬਾਹਰ ਵਾਲੀਆਂ ਭੈਣਾਂ ਜੇ ਲਾਈਕ ਕਰਦੀਆਂ ਨੇ ਲਾਈਨਿੰਗ ਤਾਂ ਲਗਵਾ ਸਕਦੀਆਂ ਨੇ। ਲਓ ਜੀ, ਪ੍ਰਿੰਟ ਚੈੱਕ ਕਰ ਲਓ ਤੁਸੀਂ, ਪ੍ਰਿੰਟ ਬਹੁਤ ਜ਼ਿਆਦਾ ਪਿਆਰਾ। 2.5 ਮੀਟਰ ਦੀ ਸ਼ਰਟ ਰਹੇਗੀ, 2.5 ਮੀਟਰ ਦੀ ਬਾਟਮ ਰਹੇਗੀ। ਤੇ ਇਹ ਆ ਗਈ ਜੀ ਨਾਲ ਬਾਟਮ, ਚੈੱਕ ਕਰੋ। ਇਹਦੇ ਨਾਲ ਤੁਸੀਂ ਦੁਪੱਟਾ ਪਲੇਨ ਕਰਨਾ, ਤੁਸੀਂ ਟਾਈ ਐਂਡ ਡਾਈ ਕਰਨਾ, ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ। ਅਗਰ ਤੁਸੀਂ ਦੁਪੱਟਾ ਨਹੀਂ ਬਾਏ ਕਰਨਾ, ਤੁਸੀਂ ਵਿਦਆਊਟ ਦੁਪੱਟਾ ਸੂਟ ਬਾਏ ਕਰ ਸਕਦੇ ਹੋ। ਜੋ ਤੁਹਾਨੂੰ ਉੱਪਰ ਪ੍ਰਾਈਸ ਸ਼ੋ ਹੋ ਰਹੇ ਨੇ, ਉਹ ਜੀ ਵਿਦਆਊਟ ਦੁਪੱਟਾ ਸ਼ੋ ਹੋ ਰਹੇ ਨੇ। ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਜਲਦੀ ਤੋਂ ਜਲਦੀ ਤੁਸੀਂ ਮੈਨੂੰ ਆਪਣਾ ਆਰਡਰ ਦੇ ਦਿਓ, ਫਿਰ ਸਾਡੀਆਂ ਭੈਣਾਂ ਵਿੱਚ ਕੁਝ ਰਹਿ ਜਾਂਦੀਆਂ ਨੇ। ਲਓ ਜੀ, ਇਹ ਆ ਗਿਆ ਜੀ ਆਪਣਾ ਤੀਸਰਾ ਸੂਟ। ਚਲੋ ਜੀ, ਨੈਕਸਟ ਕਲਰ ਬਹੁਤ ਪਿਆਰਾ, ਲਾਈਟ ਜਿਹਾ ਰਾਣੀ ਕਲਰ ਹੈ, ਬਹੁਤ ਪਿਆਰਾ ਪ੍ਰਿੰਟ ਹੈ ਜੀ ਇਹ ਵੀ। ਸੂਟ ਬਹੁਤ ਪਿਆਰੇ ਬਣਨਗੇ। ਅਗਰ ਤੁਸੀਂ ਮੇਰੇ ਕੋਲ ਸਟਿਚ ਕਰਵਾਉਣਾ, ਤੁਸੀਂ ਟਰਾਊਜ਼ਰ ਬਣਵਾਉਣਾ ਚਾਹੁੰਦੇ ਹੋ, ਤੁਸੀਂ ਬਾਟਮ ਬਣਵਾਉਣਾ ਚਾਹੁੰਦੇ ਹੋ ਸਟ੍ਰੇਟ, ਉਹ ਵੀ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਜੋ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਜਾਏਗਾ, ਉਹੀ ਫੈਬਰਿਕ ਤੁਹਾਡੇ ਘਰ ਤੱਕ ਪਹੁੰਚੇਗਾ ਜੀ। ਪ੍ਰਿੰਟ ਚੈੱਕ ਕਰ ਲਓ ਜੀ, ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਲੱਗ ਰਿਹਾ। ਦੇਖੋ, ਲਾਈਟ ਔਰ ਡਾਰਕ ਦਾ ਕੰਬੀਨੇਸ਼ਨ ਹੈ। ਤੇ ਇਹ ਸੂਟਾਂ ਦੇ ਵਿੱਚ ਵੀ ਜੀ ਫਿਟਿੰਗ ਵੀ ਬਹੁਤ ਪਿਆਰੀ ਆਉਂਦੀ ਹੈ। ਪਹਿਲਾਂ ਵੀ ਅਸੀਂ ਇਹ ਸੂਟ ਸੇਲ ਕਰ ਚੁੱਕੇ ਹਾਂ। ਸਾਡੀਆਂ ਜਿੰਨੀਆਂ ਭੈਣਾਂ ਕੋਲ ਗਏ ਨੇ, ਸਾਰਿਆਂ ਨੇ ਰਿਸਪੌਂਸ ਬਹੁਤ ਵਧੀਆ ਦਿੱਤਾ ਕਿ ਦੀਦੀ ਕਲੈਕਸ਼ਨ ਜਿਹੜੀ ਹੈ ਬਹੁਤ ਪਿਆਰੀ ਹੈ ਔਰ ਫੈਬਰਿਕ ਵੀ ਬਹੁਤ ਪਿਆਰਾ ਹੈ। ਲਓ ਜੀ, ਚੈੱਕ ਕਰੋ। ਇਹ ਰਹੇਗੀ ਜੀ ਨਾਲ ਬਾਟਮ, 2.5 ਮੀਟਰ ਦੀ ਕੱਟ ਹੈ, ਬਹੁਤ ਸੌਫਟ ਫੈਬਰਿਕ ਹੈ ਜੀ। ਅਗਰ ਤੁਸੀਂ ਲਾਈਨਿੰਗ ਨਹੀਂ ਲਗਵਾਉਣਾ ਚਾਹੁੰਦੇ ਤਾਂ ਤੁਸੀਂ ਸਕਿਪ ਕਰ ਸਕਦੇ ਹੋ ਲਾਈਨਿੰਗ। ਲਓ ਜੀ, ਇਹ ਆ ਗਿਆ ਜੀ ਆਪਣਾ ਚੌਥਾ ਪ੍ਰਿੰਟ ਔਰ ਚੌਥਾ ਕਲਰ, ਬਹੁਤ ਹੀ ਜ਼ਿਆਦਾ ਪਿਆਰਾ। ਲਓ ਜੀ, ਨੈਕਸਟ ਆ ਗਿਆ, ਇਹ ਥੋੜਾ ਜਿਹਾ ਡਾਰਕ ਰਾਣੀ ਸ਼ੇਡ ਦੇ ਵਿੱਚ ਆ ਗਿਆ। ਇਹ ਲਾਈਟ ਹੈ, ਇਹ ਡਾਰਕ ਦੇ ਵਿੱਚ ਆ ਗਿਆ। ਇਹਦਾ ਪ੍ਰਿੰਟ ਕੁਝ ਹੋਰ ਹੈ। ਇਹ ਵੀ ਪ੍ਰਿੰਟ ਬਹੁਤ ਪਿਆਰਾ। ਸਾਰੇ ਪ੍ਰਿੰਟ ਡਿਫਰੈਂਟ ਨੇ ਜੀ, ਬਹੁਤ ਪਿਆਰੇ ਨੇ, ਸੋਹਣੇ ਪ੍ਰਿੰਟ ਨੇ। ਲਓ ਜੀ, ਇਹ ਆ ਗਈ ਜੀ ਸ਼ਰਟ, 2.5 ਮੀਟਰ ਦੀ ਕੱਟ ਹੈ ਜੀ। ਵਿਦਆਊਟ ਦੁਪੱਟਾ ਸੂਟ ਨੇ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ ਇਹ ਸਾਰੇ, ਜਿਹੜੀਆਂ ਭੈਣਾਂ ਮੇਰੀਆਂ ਲਾਈਨਿੰਗ ਨਹੀਂ ਲਾਈਕ ਕਰਦੀਆਂ। ਲਓ ਜੀ, ਪ੍ਰਿੰਟ ਚੈੱਕ ਕਰ ਲਓ, ਬਹੁਤ ਹੀ ਪਿਆਰਾ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋ ਹੋ ਰਹੇ ਨੇ। ਪ੍ਰਾਈਸ ਸਿਰਫ ਕੱਲੇ ਸੂਟ ਦੇ ਸ਼ੋ ਹੋ ਰਹੇ ਨੇ ਜੋ ਮੈਚਿੰਗ ਨੇ। ਅੱਛਾ, ਇਹਦੇ ਵਿੱਚ ਮੇਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਕਿ ਦੀਦੀ ਸਾਨੂੰ ਆਲ ਓਵਰ ਦੇ ਦਿਓ। ਇਹ ਪਿੱਛੋਂ ਹੀ ਮੈਚਿੰਗ ਆਏ ਨੇ, ਅਸੀਂ ਤੁਹਾਨੂੰ ਮੈਚਿੰਗ ਹੀ ਦਵਾਂਗੇ। ਜਿਹੜੇ ਆਲ ਓਵਰ ਆਉਂਦੇ ਨੇ, ਉਹ ਤੁਹਾਨੂੰ ਬਕਾਇਦਾ ਦੱਸਿਆ ਜਾਂਦਾ ਕਿ ਇਹ ਆਲ ਓਵਰ ਨੇ। ਲਓ ਜੀ, ਇਹ ਰਹੇਗੀ ਬਾਟਮ, ਇਹ ਰਹੇਗੀ ਸ਼ਰਟ। ਪ੍ਰਿੰਟ ਚੈੱਕ ਕਰੋ ਜੀ, ਪ੍ਰਿੰਟ ਬਹੁਤ ਪਿਆਰਾ ਹੈ।
ਲਓ ਜੀ, ਇਹ ਆ ਗਿਆ ਨੈਕਸਟ। ਨੈਕਸਟ ਪ੍ਰਿੰਟ ਵੀ ਸੇਮ ਹੀ ਹੈ ਜੀ, ਕਲਰ ਚੇਂਜ ਹੈ ਬਸ। ਕਲਰ ਮਹਿੰਦੀਆ ਸ਼ੇਡ ਆ ਗਈ, ਬਹੁਤ ਪਿਆਰਾ ਕਲਰ ਹੈ ਜੀ ਇਹ ਵੀ। ਡਾਰਕ ਜਿਹਨੂੰ ਕਹਿ ਦਿੰਦੇ ਆ ਨਾ, ਡਾਰਕ ਮਹਿੰਦੀ ਹੈ ਜੀ। ਇਹਦੇ ਵਿੱਚ ਦੋ ਕਲਰ ਆ ਗਏ ਇਸ ਪ੍ਰਿੰਟ ਦੇ ਵਿੱਚ। ਫੈਬਰਿਕ ਚੈੱਕ ਕਰੋ ਜੀ, ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ, ਬਹੁਤ ਸੌਫਟ ਫੈਬਰਿਕ ਹੈ ਜੀ। ਇਹ ਵੀ ਟੀਸਟਾ ਦੀ ਕਲੈਕਸ਼ਨ ਹੈ ਜੀ ਸਾਰੀ। ਅੱਜ ਜੋ ਤੁਹਾਨੂੰ ਦਿਖਾ ਰਹੇ ਹਾਂ ਜੀ, ਟੀਸਟਾ ਦੀ ਕਲੈਕਸ਼ਨ ਹੈ ਜੀ ਇਹ ਸਾਰੀ। ਇਹ ਰਹੇਗੀ ਜੀ ਬਾਟਮ, 2.5-2.5 ਮੀਟਰ ਦੀ ਕੱਟ ਹੈ, ਖੁੱਲੀ ਬਾਟਮ ਬਣੇਗੀ। ਬਾਕੀ ਤੁਸੀਂ ਟਰਾਊਜ਼ਰ ਬਣਵਾਉਣਾ ਚਾਹੁੰਦੇ ਹੋ, ਤੁਸੀਂ ਸਟ੍ਰੇਟ ਬਾਟਮ ਬਣਵਾਉਣਾ ਚਾਹੁੰਦੇ ਹੋ, ਤੁਸੀਂ ਕੁੰਦਿਆਂ ਵਾਲੀ ਬਣਵਾਉਣਾ ਚਾਹੁੰਦੇ ਹੋ, ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ। ਅਗਰ ਤੁਸੀਂ ਵਿਦਆਊਟ ਸਟਿਚਿੰਗ ਲੈਣਾ, ਵਿਦਆਊਟ ਸਟਿਚਿੰਗ ਲੈ ਸਕਦੇ ਹੋ, ਵਿਦਆਊਟ ਦੁਪੱਟਾ ਲੈਣਾ, ਵਿਦਆਊਟ ਦੁਪੱਟਾ ਲੈ ਸਕਦੇ ਹੋ। ਚੈੱਕ ਕਰ ਲਓ ਜੀ, ਪ੍ਰਿੰਟ ਚੈੱਕ ਕਰ ਲਓ। ਫਿਰ ਵੀ ਤੁਹਾਨੂੰ ਕੋਈ ਡਾਊਟ ਆ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਜਦੋਂ ਵੀ ਮੇਰੀਆਂ ਭੈਣਾਂ ਸਕਰੀਨਸ਼ਾਟ ਲਿਓ, ਪਲੀਜ਼ ਸਕਰੀਨਸ਼ਾਟ ਕਲੀਅਰ ਲਿਓ। ਮੈਂ ਤੁਹਾਨੂੰ ਇੱਕ ਵਾਰੀ ਫਿਰ ਜਦੋਂ ਪਹਿਲਾਂ ਸਾਰੇ ਸੂਟ ਦਿਖਾ ਦਾਂ, ਫਿਰ ਮੈਂ ਤੁਹਾਨੂੰ ਇੱਕ ਵਾਰੀ ਦੁਬਾਰਾ ਫਿਰ ਦਿਖਾ ਦਾਂਗੀ, ਤੁਹਾਨੂੰ ਇਸ ਸਕਰੀਨਸ਼ਾਟ ਲੈਣ 'ਚ ਕੋਈ ਪ੍ਰੋਬਲਮ ਨਾ ਹੋਵੇ। ਲਓ ਜੀ, ਨੈਕਸਟ ਪ੍ਰਿੰਟ ਆ ਗਿਆ, ਬਹੁਤ ਜ਼ਿਆਦਾ ਪਿਆਰਾ ਬਲੂ ਜਿਹੀ ਸ਼ੇਡ ਹੈ ਜੀ ਇਹ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਪ੍ਰਿੰਟ ਹੈ ਵੀ। ਸਾਰੇ ਡਿਫਰੈਂਟ ਪ੍ਰਿੰਟ ਲੈ ਕੇ ਆਏ ਜੀ ਤੁਹਾਡੇ ਲਈ ਸਪੈਸ਼ਲ, ਕਿਉਂਕਿ ਸਾਡੀਆਂ ਭੈਣਾਂ ਦੀ ਡਿਮਾਂਡ ਸੀ ਕਿ ਸਮਰ ਦੇ ਵਿੱਚ ਕੁਝ ਸਪੈਸ਼ਲ ਔਰ ਲਾਈਟ ਜਿਹੇ ਕਲਰ ਹੋਣ। ਲਾਈਟ ਡਾਰਕ ਦੋਨਾਂ ਦਾ ਕੰਬੀਨੇਸ਼ਨ ਆ, ਬਹੁਤ ਪਿਆਰੇ ਕਲਰ ਨੇ ਜੀ। ਇਹਨੂੰ ਤੁਸੀਂ ਪਾਈਪਿੰਗ ਨਾਲ ਬਣਾਉਣਾ ਚਾਹੁੰਦੇ ਹੋ ਜਾਂ ਤੁਸੀਂ ਲੇਸਸ ਵਗੈਰਾ ਦਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਜਿਵੇਂ ਨੈਕ ਦੇ ਉੱਪਰ ਪੋਟੀ ਬਟਨ ਦੇ ਸਕਦੇ ਹੋ, ਬਹੁਤ ਪਿਆਰਾ ਸੂਟ ਬਣੇਗਾ। ਪ੍ਰਿੰਟ ਚੈੱਕ ਕਰ ਲਓ, ਪ੍ਰਿੰਟ ਬਹੁਤ ਹੀ ਜ਼ਿਆਦਾ ਪਿਆਰਾ ਹੈ। ਇਹ ਆ ਗਈ ਜੀ ਨਾਲ ਬਾਟਮ। ਕਲਰ ਚੈੱਕ ਕਰੋ ਜੀ, ਬਹੁਤ ਪਿਆਰਾ ਤੇ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਲਓ ਜੀ, ਸਕਰੀਨਸ਼ਾਟ ਪਲੀਜ਼ ਕਲੀਅਰ ਲਿਓ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋ ਹੋ ਰਹੇ ਨੇ। ਜੋ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਉਹ ਵਿਦਆਊਟ ਦੁਪੱਟਾ ਸ਼ੋ ਹੋ ਰਹੇ ਨੇ, ਸਿਰਫ ਕੱਲੇ ਸੂਟ ਦੇ ਪ੍ਰਾਈਸ ਸ਼ੋ ਹੋ ਰਹੇ ਨੇ। ਲਓ ਜੀ, ਨੈਕਸਟ ਆ ਗਿਆ ਜੀ, ਪਿੰਕ ਜਿਹੀ ਸ਼ੇਡ ਹੈ, ਇਹ ਵੀ ਪ੍ਰਿੰਟ ਬਹੁਤ ਪਿਆਰਾ ਹੈ। ਪ੍ਰਿੰਟ ਅਸੀਂ ਤੁਹਾਡੇ ਲਈ ਹਮੇਸ਼ਾ ਡਿਫਰੈਂਟ ਲੈ ਕੇ ਆਉਂਦੇ ਆ। ਲਓ ਜੀ, ਚੈੱਕ ਕਰੋ ਜੀ, ਬਹੁਤ ਪਿਆਰੀ ਕਲੈਕਸ਼ਨ ਹੈ। ਤੇ ਸਭ ਤੋਂ ਵਧੀਆ ਮੈਨੂੰ ਇਹ ਨਾ ਫੈਬਰਿਕ ਬਹੁਤ ਜ਼ਿਆਦਾ ਵਧੀਆ ਲੱਗਿਆ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਇਹ। ਟੀਸਟਾ ਦੀ ਕਲੈਕਸ਼ਨ ਹੈ। ਦੇਖੋ ਜੀ, ਵਿਦਆਊਟ ਲਾਈਨਿੰਗ ਤੁਸੀਂ ਸੂਟ ਬਣਵਾ ਸਕਦੇ ਹੋ। ਪ੍ਰਿੰਟ ਚੈੱਕ ਕਰ ਲਓ ਜੀ।
ਬਹੁਤ ਪਿਆਰਾ ਪ੍ਰਿੰਟ ਹੈ ਜੀ। ਲਓ ਜੀ, ਇਹ ਆ ਗਈ ਇਹਦੇ ਨਾਲ ਬਾਟਮ। ਇਹਦੇ ਵਿੱਚ ਜਿਹੜਾ ਲਾਈਟ ਪਿੰਕ ਹੈ, ਉਹਦੇ ਨਾਲ ਦੀ ਬਾਟਮ ਰਹੇਗੀ ਜੀ। 2.5 ਮੀਟਰ ਦੀ ਬਾਟਮ ਦੀ ਕੱਟ ਹੈ, 2.5 ਮੀਟਰ ਸ਼ਰਟ ਦੀ ਕੱਟ ਹੈ। ਇਹਨੂੰ ਤੁਸੀਂ ਲੇਸਿਸ ਨਾਲ ਡਿਜ਼ਾਈਨ ਕਰਵਾਓਗੇ ਨਾ, ਬਹੁਤ ਪਿਆਰਾ ਸੂਟ ਬਣੇਗਾ। ਅਗਰ ਤੁਸੀਂ ਮੇਰੇ ਕੋਲ ਸਟਿਚ ਕਰਵਾਉਣਾ ਤਾਂ ਤੁਸੀਂ ਮੇਰੇ ਤੇ ਛੱਡ ਦਿਓ ਕਿ ਤੁਸੀਂ ਖੁਦ ਡਿਜ਼ਾਈਨਿੰਗ ਕਰਵਾ ਦਿਓ। ਅਗਰ ਤੁਸੀਂ ਖੁਦ ਸਟਿਚ ਕਰਨਾ ਤਾਂ ਤੁਸੀਂ ਖੁਦ ਵੀ ਕਰ ਸਕਦੇ ਹੋ। ਲਓ ਜੀ, ਜਿਹੜੇ ਵੀ ਸੂਟ ਨਾਲ ਤੁਹਾਨੂੰ ਦੁਪੱਟਾ ਚਾਹੀਦਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ, ਅਸੀਂ ਨਾਲ ਤੁਹਾਨੂੰ ਦੁਪੱਟਾ ਰੈਡੀ ਕਰਕੇ ਦੇ ਦਾਂਗੇ। ਜੋ ਦੁਪੱਟੇ ਦੇ ਚਾਰਜੇਸ ਨੇ, ਉਹ ਅਲੱਗ ਰਹਿਣਗੇ। ਲਓ ਜੀ, ਨੈਕਸਟ ਪ੍ਰਿੰਟ ਆ ਗਿਆ ਜੀ, ਬੜਾ ਪਿਆਰਾ ਕਲਰ, ਪਿਸਤਾ ਜਿਹਾ, ਲਾਈਟ ਜਿਹਾ, ਬੜਾ ਪਿਆਰਾ ਪ੍ਰਿੰਟ ਹੈ ਜੀ। ਡਾਰਕ ਔਰ ਲਾਈਟ ਪਿੰਕ ਦੇ ਵਿੱਚ ਫਲਾਵਰ ਨੇ। ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਫੈਬਰਿਕ ਬਹੁਤ ਸੌਫਟ ਹੈ ਜੀ, ਫੈਬਰਿਕ ਵੱਲੋਂ ਤੁਸੀਂ ਬੇਫਿਕਰ ਰਹੋ। ਫੈਬਰਿਕ ਤੁਹਾਨੂੰ ਜਿਹੜਾ ਵੀ ਦਵਾਂਗੇ, ਬੈਸਟ ਫੈਬਰਿਕ ਦਵਾਂਗੇ। ਟੀਸਟਾ ਦੀ ਇਹ ਸਾਰੀ ਕਲੈਕਸ਼ਨ ਹੈ, ਮੈਚਿੰਗ ਸੂਟ ਨੇ ਸਾਰੇ, ਠੀਕ ਹੈ। ਇਹ ਆਲ ਓਵਰ ਨਹੀਂ ਮਿਲਣਗੇ ਕਿਉਂਕਿ ਪਿੱਛੋਂ ਹੀ ਮੈਚਿੰਗ ਆਏ ਹੋਏ ਨੇ ਜੀ ਇਹ। ਲਓ ਜੀ, ਚੈੱਕ ਕਰ ਲਓ ਜੀ, ਕਲਰ ਚੈੱਕ ਕਰ ਲਓ। ਇਹ ਰਹੇਗੀ ਜੀ ਨਾਲ ਬਾਟਮ, 2.5 ਮੀਟਰ ਦੀ ਬਾਟਮ ਹੈ। ਤੁਸੀਂ ਅੱਜ ਕੱਲ੍ਹ ਜਿਵੇਂ ਸਟ੍ਰੇਟ ਬਾਟਮ ਚੱਲ ਰਹੀ ਹੈ, ਤੁਸੀਂ ਉਵੇਂ ਵੀ ਰੈਡੀ ਕਰਵਾ ਸਕਦੇ ਹੋ। ਸਕਰੀਨ ਦੇ ਉੱਪਰ ਜੋ ਮੇਰਾ WhatsApp number ਚੱਲ ਰਿਹਾ, ਉੱਥੇ ਤੁਸੀਂ ਮੈਨੂੰ WhatsApp ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਕਲਰ ਔਰ ਪ੍ਰਿੰਟ ਚੈੱਕ ਕਰ ਲਓ ਜੀ, ਬੜੇ ਪਿਆਰੇ ਪ੍ਰਿੰਟ ਨੇ, ਡਿਫਰੈਂਟ ਜਿਹੇ ਪ੍ਰਿੰਟ ਨੇ ਸਾਰੇ ਹੀ। ਤੇ ਲਓ ਜੀ, ਨੈਕਸਟ ਕਲਰ ਆ ਗਿਆ ਜੀ, ਜਿਹਨੂੰ ਆਪਾਂ ਆਫ ਵਾਈਟ ਔਰ ਕਰੀਮੀ ਜਿਹੀ ਸ਼ੇਡ ਕਹਿ ਦਿੰਦੇ ਆ। ਬੜਾ ਪਿਆਰਾ ਜੀ ਇਹ ਵੀ ਕਲਰ, ਬਹੁਤ ਸੋਹਣਾ। ਪ੍ਰਿੰਟਿੰਗ ਚੈੱਕ ਕਰੋ ਜੀ ਇਹਦੀ ਵੀ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਲਾਈਟ ਔਰ ਡਾਰਕ ਦਾ ਕੰਬੀਨੇਸ਼ਨ ਹੈ, ਚੈੱਕ ਕਰੋ, ਫਲਾਵਰ ਬਣੇ ਹੋਏ ਨੇ, ਬਹੁਤ ਸੋਹਣਾ ਲੱਗ ਰਿਹਾ ਕਲਰ, ਬਹੁਤ ਹੀ ਪਿਆਰਾ। ਗਰਮੀ ਦੇ ਵਿੱਚ ਬਿਲਕੁਲ ਸਕੂਨ ਦੇਣ ਵਾਲੇ ਸੂਟ ਨੇ ਜੀ ਇਹ। ਤੁਸੀਂ ਵਿਦਆਊਟ ਲਾਈਨਿੰਗ ਬਾਈ ਕਰ ਸਕਦੇ ਹੋ, ਵਿਦਆਊਟ ਲਾਈਨਿੰਗ ਸਿਲਾਈ ਕਰਾ ਸਕਦੇ ਹੋ ਜੀ ਤੁਸੀਂ ਇਹ ਸੂਟ। ਪ੍ਰਿੰਟ ਚੈੱਕ ਕਰ ਲਓ ਜੀ। ਇਹ ਰਹੇਗੀ ਜੀ ਨਾਲ ਬਾਟਮ, ਆਫ ਵਾਈਟ ਬਾਟਮ ਹੈ। ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਦਾ ਦੁਪੱਟਾ ਰੱਖ ਸਕਦੇ ਹੋ। ਇਹ ਤੁਹਾਡੀ ਚੁਆਇਸ ਹੈ ਜੀ, ਤੁਸੀਂ ਟਾਈ ਐਂਡ ਡਾਈ ਕਰਵਾਉਣਾ ਜਾਂ ਤੁਸੀਂ ਸਿੰਗਲ ਕਲਰ ਕਰਵਾਉਣਾ। ਲਓ ਜੀ, ਸਾਰੇ ਪ੍ਰਿੰਟ ਬਹੁਤ ਪਿਆਰੇ ਨੇ। ਇੱਕ ਵਾਰੀ ਮੈਂ ਤੁਹਾਨੂੰ ਫੇਰ ਚੈੱਕ ਕਰਵਾ ਦਿੰਨੀ ਆ, ਤੁਸੀਂ ਸਕਰੀਨਸ਼ਾਟ ਲੈਣਾ, ਪਲੀਜ਼ ਕਲੀਅਰ ਸਕਰੀਨਸ਼ਾਟ ਲਿਓ। ਲਓ ਜੀ, ਫਸਟ ਚੈੱਕ ਕਰ ਲਓ ਤੁਸੀਂ, ਕਰੀਮ ਕਲਰ ਦੇ ਵਿੱਚ ਆ ਗਿਆ ਔਰ ਸੈਕੰਡ ਆ ਗਿਆ ਜੀ ਪਿਸਤਾ ਕਲਰ। ਪ੍ਰਿੰਟ ਚੈੱਕ ਕਰ ਲਓ, ਬਹੁਤ ਪਿਆਰਾ ਹੈ। ਪਲੇਨ ਬਾਟਮ ਰਹੇਗੀ ਔਰ ਪ੍ਰਿੰਟ ਸ਼ਰਟ ਰਹੇਗੀ, ਠੀਕ ਹੈ ਜੀ, ਮੈਚਿੰਗ ਸੂਟ ਨੇ। ਲਓ ਜੀ, ਨੈਕਸਟ ਚੈੱਕ ਕਰੋ ਜੀ, ਬਹੁਤ ਪਿਆਰਾ ਕਲਰ ਹੈ ਜੀ, ਇਹ ਵੀ ਬਹੁਤ ਸੋਹਣਾ ਲੱਗ ਰਿਹਾ ਕਲਰ, ਪ੍ਰਿੰਟ ਬਹੁਤ ਪਿਆਰਾ ਹੈ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ, ਅਸੀਂ ਵੀਡੀਓ ਜੋ ਵੀ ਤੁਹਾਡੇ ਲਈ ਬਣਾਉਂਦੇ ਆ, ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਕਿ ਵੀਡੀਓ ਦੇ ਵਿੱਚ ਪ੍ਰੋਪਰ ਜਾਣਕਾਰੀ ਦਿੱਤੀ ਹੋਵੇ, ਤੁਹਾਨੂੰ ਸਾਰਾ ਕੁਝ ਦੱਸਿਆ ਹੋਏ ਕਿ ਤੁਹਾਨੂੰ ਕੋਈ ਵੀ ਡਾਊਟ ਨਾ ਰਵੇ। ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਕਲਰ ਹੈ ਜੀ, ਮਹਿੰਦੀਆ। ਲਓ ਜੀ, ਸੇਮ ਪ੍ਰਿੰਟ ਕਲਰ ਪ੍ਰਿੰਟ ਦੇ ਵਿੱਚ ਆ ਗਿਆ ਜੀ ਕਲਰ ਚੇਂਜ, ਬਹੁਤ ਪਿਆਰਾ ਕਲਰ ਹੈ ਜੀ ਇਹ ਵੀ, ਪ੍ਰਿੰਟ ਬਹੁਤ ਪਿਆਰਾ। ਨੈਕਸਟ ਪ੍ਰਿੰਟ ਚੈੱਕ ਕਰੋ ਜੀ, ਲਾਈਟ ਜਿਹਾ ਰਾਣੀ ਕਲਰ ਆ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵੀ। ਲਓ ਜੀ, ਨੈਕਸਟ ਚੈੱਕ ਕਰੋ, ਇਹ ਰਹੇਗੀ ਜੀ ਨਾਲ ਬਾਟਮ ਔਰ ਇਹ ਰਹੇਗੀ ਸ਼ਰਟ। ਨੈਕਸਟ ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਹੈ ਜੀ, ਬੋਟਲ ਗ੍ਰੀਨ ਜਿਹਾ ਕਲਰ ਹੈ, ਬਹੁਤ ਪਿਆਰਾ ਲੱਗ ਰਿਹਾ ਜੀ। ਇਹਨੂੰ ਤੁਸੀਂ ਡਾਰਕ ਨਾ ਕਲਰ ਸਮਝਿਓ, ਡਾਰਕ ਨਹੀਂ ਹੈਗੇ, ਕਲਰ ਬਹੁਤ ਹੀ ਜ਼ਿਆਦਾ ਪਿਆਰੇ ਨੇ, ਸਪੈਸ਼ਲ ਸਮਰ ਵਾਸਤੇ ਲੈ ਕੇ ਆਏ ਆ ਜੀ ਇਹ ਕਲਰ। ਲਓ ਜੀ, ਨੈਕਸਟ ਚੈੱਕ ਕਰੋ ਜੀ, ਮਹਿਰੂਨ ਬਹੁਤ ਜ਼ਿਆਦਾ ਪਿਆਰਾ। ਲਓ ਜੀ, ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਉੱਪਰ WhatsApp number show ਹੋ ਰਿਹਾ, ਉੱਥੇ ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।